ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਵੀ ਗੁਰੂ ਨਾਨਕ ਪਾਤਸ਼ਾਹ ਦੇ ਇੱਕ ਮਹਾਨ ਸਿੱਖ ਹੋਏ ਨੇ। ਪਰ ਦੇਖੋ ਉਹਨਾਂ ਦੇ ਵਿੱਚ ਕਿਹੜਾ ਐਸਾ ਗੁਣ ਹੋਏਗਾ, ਕਿਹੜੀ ਐਸੀ ਖੂਬੀ ਹੋਏਗੀ ਕਿ ਗੁਰੂ ਨਾਨਕ ਦੇ ਘਰ ਨੇ ਉਹਨਾਂ ਨੂੰ ਇੰਨੀਆਂ ਬਖਸ਼ਿਸ਼ਾਂ ਦੇ ਨਾਲ ਨਵਾਜਿਆ। ਕਿ ਕਿਹੜਾ ਐਸਾ ਗੁਣ ਹੈ ਉਹਨਾਂ ਦੇ ਵਿੱਚ ਕਿ ਉਹਨਾਂ ਨੂੰ ਛੇ ਪਾਤਸ਼ਾਹੀਆਂ ਨੇ ਆਪਣੇ ਗਲ ਦੇ ਨਾਲ ਲਾਇਆ ਸੀ। ਆਪਾਂ ਵੀ ਸਿੱਖ ਹਾਂ, ਉਹ ਵੀ ਸਿੱਖ ਨੇ, ਪਰ ਉਹਨਾਂ ਦਾ ਜੀਵਨ ਦੇਖੋ ਤੇ ਸਾਡਾ ਜੀਵਨ ਦੇਖੋ। ਕਿਉਂ ਸਾਡੇ ਵਰਗਾ ਸਿੱਖ ਜਿਹੜਾ ਹੈ ਸਾਰੀ ਸਾਰੀ ਜ਼ਿੰਦਗੀ ਬਾਣੀ ਪੜ੍ਹਦਾ ਰਹਿੰਦਾ ਹੈ, ਸੇਵਾ ਦੇ ਵਿੱਚ ਲੱਗਾ ਰਹਿੰਦਾ ਹੈ, ਇੰਨੀ ਘਾਲਣਾ ਵੀ ਘਾਲਦਾ ਹੈ, ਪਰ ਫਿਰ ਵੀ ਉਹ ਪਰਮਾਤਮਾ ਦੀ ਬਖਸ਼ਿਸ਼ ਤੋਂ ਜਿਹੜਾ ਉਹ ਵਾਂਝਾ ਰਹਿ ਜਾਂਦਾ। ਜੋ ਚੀਜ਼ ਉਹਦੇ ਜੀਵਨ 'ਚ ਆਉਣੀ ਚਾਹੀਦੀ ਸੀ ਉਹ ਕਹਿੰਦਾ ਨਹੀਂ ਮਿਲੀ ਮੈਨੂੰ, ਸਾਰੀ ਜ਼ਿੰਦਗੀ ਨਿਕਲ ਗਈ। ਉਹ ਕਿਹੜੀ ਚੀਜ਼ ਐਸੀ, ਕਿਹੜਾ ਐਸਾ ਗੁਣ ਹੋਣਾ ਚਾਹੀਦਾ ਸੀ ਸਾਡੇ ਵਿੱਚ? ਕਹਿੰਦੇ ਤੂੰ ਇੱਕ ਪੈਰ ਤੁਰ, ਕਹਿੰਦੇ ਪਰਿਪੂਰਨ ਪਰਮਾਤਮਾ ਕਰੋੜਾਂ ਕਦਮ ਤੇਰੇ ਵੱਲ ਨੂੰ ਵਧਾਉਂਦਾ ਆ। ਫਿਰ ਦੇਖੋ ਕਿੱਡੀ ਵੱਡੀ ਗੱਲ ਹੈ, ਸਿਰਫ ਇੱਕ ਪੈਰ ਪੁੱਟਣਾ, ਕਹਿੰਦੇ ਇੱਕ ਕਦਮ ਬਸ। ਇੱਕ ਬੰਦਾ ਜਿਹੜਾ ਤਿਲ ਮਾਤਰ ਵੀ ਕੋਈ ਭਗਤੀ ਕਰ ਲਵੇ ਨਾ, ਭਾਵੇਂ ਚਲੋ ਉਹ ਜਾਣੇ 'ਚ ਕਰ ਰਿਹਾ, ਭਾਵੇਂ ਕੋਈ ਅਣਜਾਣੇ 'ਚ ਕਰ ਰਿਹਾ, ਆਪਣੇ ਤੌਰ 'ਤੇ ਕਰ ਰਿਹਾ, ਇੱਕ ਤਿਲ ਮਾਤਰ ਵੀ ਜੇ ਉਹ ਭਗਤੀ ਕਰ ਲਵੇ ਤੇ ਪਰਮੇਸ਼ਰ ਉਹ ਤਿਲ ਮਾਤਰ ਦਾ ਵੀ ਉਹਨੂੰ ਫਲ ਦਿੰਦਾ ਹੈ। ਪਰ ਪਿਆਰਿਓ, ਇੱਥੇ ਫਿਰ ਗੱਲ ਸਮਝਣ ਵਾਲੀ ਇਹ ਹੈ ਕਿ ਜੇ ਤਿਲ ਮਾਤਰ ਦਾ ਉਹਨੂੰ ਫਲ ਮਿਲਦਾ ਹੈ ਤੇ ਜਿਹੜੀ ਸਾਰੀ ਸਾਰੀ ਜ਼ਿੰਦਗੀ ਨਿਕਲ ਜਾਂਦੀ ਸਾਡੀ ਗੁਰਬਾਣੀ ਪੜ੍ਹਦੇ ਹਾਂ, ਉਹਦਾ ਸਾਨੂੰ ਕਿਉਂ ਨਹੀਂ ਲਾਭ ਮਿਲਦਾ? ਪਰ ਅਖੀਰ ਸਾਡੀ ਜ਼ਿੰਦਗੀ ਦੇ ਜਾ ਵਿੱਚ ਜਾ ਕੇ ਆਪਾਂ ਕੀ ਦੇਖਦੇ ਹਾਂ ਕਿ ਚਿੜਚਿੜਾ ਪਾਣੀ ਸਾਡੇ ਅੰਦਰ ਰਹਿ ਜਾਂਦਾ, ਕੁਛ ਵੀ ਨਹੀਂ ਹੁੰਦਾ, ਬੰਦਾ ਕਹਿੰਦਾ ਕੁਛ ਵੀ ਨਹੀਂ ਖੱਟਿਆ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਓ ਅੱਜ ਆਪਾਂ ਬਾਬਾ ਬੁੱਢਾ ਸਾਹਿਬ ਜੀ ਕੋਲੋਂ ਇੱਕ ਸਬਕ ਲੈਣ ਦੀ ਕੋਸ਼ਿਸ਼ ਕਰੀਏ। ਜੋ ਮੈਂ ਇਹ ਚੀਜ਼ ਸਿੱਖਣ ਦੀ ਕੋਸ਼ਿਸ਼ ਕੀਤੀ, ਇਸ ਚੀਜ਼ ਨੂੰ ਵਿਚਾਰਿਆ, ਸਮਝਿਆ। ਦੇਖੋ ਪਿਆਰਿਓ, ਭਾਈ ਗੁਰਦਾਸ ਜੀ ਦੀ ਬਾਣੀ ਦਾ ਨਾ ਆਪਾਂ ਇੱਕ ਸ਼ਬਦ ਪੜ੍ਹਦੇ, ਉਹਨਾਂ ਦੀ ਵਾਰਾਂ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਆਪਾਂ ਨੂੰ ਸ਼ਬਦ ਵੀ ਯਾਦ ਹੈ, ਧਿਆਨ ਨਾਲ ਸੁਣਿਓ। ਉਸ ਗੁਣ ਤੱਕ ਆਪਾਂ ਇਸ ਵੀਡੀਓ ਨੂੰ ਲੈ ਕੇ ਜਾਵਾਂਗੇ, ਪਰ ਪਹਿਲਾਂ ਆਪਾਂ ਇਹਨੂੰ ਹੁਣ ਸਰਲ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰੀਏ। ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕਹਿੰਦੇ ਤੂੰ ਇੱਕ ਪੈਰ ਤੁਰ, ਕਹਿੰਦੇ ਪਰਿਪੂਰਨ ਪਰਮਾਤਮਾ ਕਰੋੜਾਂ ਕਦਮ ਤੇਰੇ ਵੱਲ ਨੂੰ ਵਧਾਉਂਦਾ ਆ। ਫਿਰ ਦੇਖੋ ਕਿੱਡੀ ਵੱਡੀ ਗੱਲ ਹੈ, ਸਿਰਫ ਇੱਕ ਪੈਰ ਪੁੱਟਣਾ, ਕਹਿੰਦੇ ਇੱਕ ਕਦਮ ਬਸ, ਤੇ ਪਰਮੇਸ਼ਰ ਫਿਰ ਕਰੋੜਾਂ ਕਦਮ ਤੇਰੇ ਵੱਲ ਨੂੰ ਵਧਾਉਂਦਾ ਹੈ। ਕੋਈ ਛੋਟੀ ਗੱਲ ਨਹੀਂ ਹੈ।
ਤੇ ਬਾਣੀ ਦੇ ਵਿੱਚ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ, ਇੱਕ ਤਿਲ ਨਹੀਂ ਭੰਨੇ ਘਾਲੇ, ਵੀ ਇੱਕ ਬੰਦਾ ਜਿਹੜਾ ਤਿਲ ਮਾਤਰ ਵੀ ਕੋਈ ਭਗਤੀ ਕਰ ਲਵੇ ਨਾ, ਭਾਵੇਂ ਚਲੋ ਉਹ ਜਾਣੇ 'ਚ ਕਰ ਰਿਹਾ, ਭਾਵੇਂ ਕੋਈ ਅਣਜਾਣੇ 'ਚ ਕਰ ਰਿਹਾ, ਆਪਣੇ ਤੌਰ 'ਤੇ ਕਰ ਰਿਹਾ, ਇੱਕ ਤਿਲ ਮਾਤਰ ਵੀ ਜੇ ਉਹ ਭਗਤੀ ਕਰ ਲਵੇ ਤੇ ਪਰਮੇਸ਼ਰ ਉਹ ਤਿਲ ਮਾਤਰ ਦਾ ਵੀ ਉਹਨੂੰ ਫਲ ਦਿੰਦਾ ਹੈ। ਪਰ ਪਿਆਰਿਓ, ਇੱਥੇ ਫਿਰ ਗੱਲ ਸਮਝਣ ਵਾਲੀ ਇਹ ਹੈ ਕਿ ਜੇ ਤਿਲ ਮਾਤਰ ਦਾ ਉਹਨੂੰ ਫਲ ਮਿਲਦਾ ਹੈ ਤੇ ਜਿਹੜੀ ਸਾਰੀ ਸਾਰੀ ਜ਼ਿੰਦਗੀ ਨਿਕਲ ਜਾਂਦੀ ਸਾਡੀ ਗੁਰਬਾਣੀ ਪੜ੍ਹਦੇ ਹਾਂ, ਉਹਦਾ ਸਾਨੂੰ ਕਿਉਂ ਨਹੀਂ ਲਾਭ ਮਿਲਦਾ? ਠੀਕ ਹੈ, ਧਨ ਦੌਲਤ ਦੁਨਿਆਵੀ ਪਦਾਰਥ ਜਿਹੜੇ ਇਹਨੂੰ ਤੇ ਇੱਕ ਪਾਸੇ ਕਰ ਦਿਓ ਤੁਸੀਂ, ਪਰ ਅਖੀਰ ਸਾਡੀ ਜ਼ਿੰਦਗੀ ਦੇ ਜਾ ਵਿੱਚ ਜਾ ਕੇ ਆਪਾਂ ਕੀ ਦੇਖਦੇ ਹਾਂ, ਇੱਕ ਚਿੜਚਿੜਾ ਪਾਣੀ ਸਾਡੇ ਅੰਦਰ ਰਹਿ ਜਾਂਦਾ, ਕੁਛ ਵੀ ਨਹੀਂ ਹੁੰਦਾ। ਬੰਦਾ ਕਹਿੰਦਾ ਕੁਛ ਵੀ ਨਹੀਂ ਖੱਟਿਆ ਯਾਰ। ਧਨ ਦੌਲਤ ਤੇ ਉਹਦੇ ਕੋਲ ਵੀ ਬਹੁਤ ਸੀ ਜਿਹਨੇ ਕਦੀ ਗੁਰਬਾਣੀ ਨਹੀਂ ਪੜ੍ਹੀ, ਕਦੇ ਸੇਵਾ ਨਹੀਂ ਕੀਤੀ, ਕਦੇ ਗੁਰੂ ਘਰ ਨਹੀਂ ਗਿਆ। ਤੇ ਮੇਰੇ ਕੋਲ ਕੀ ਐਸਾ ਜੀਵਨ ਦੇ ਵਿੱਚ ਹੈ, ਕੀ ਖੱਟਿਆ, ਕਿੱਥੇ ਹੈ ਸਕੂਨ, ਕਿੱਥੇ ਹੈ ਉਹ ਆਨੰਦ ਜਿਹੜਾ ਮਿਲਣਾ ਚਾਹੀਦਾ ਸੀ? ਕਿਉਂ ਨਹੀਂ ਮੇਰੀ ਭਗਤੀ ਨੂੰ ਭਾਗ ਲੱਗੇ? ਮਹਾਰਾਜ ਤੇ ਕਹਿੰਦੇ ਆ, ਇੱਕ ਤਿਲ ਮਾਤਰ ਵੀ ਜਿਹੜਾ ਕਰ ਲੈਂਦਾ ਉਹਨੂੰ ਵੀ ਭਾਗ ਲਾ ਦਿੰਦਾ ਹੈ ਉਹ। ਤੇ ਇਹੀ ਸਬਕ ਲੈਣਾ ਆਪਾਂ ਬਾਬਾ ਬੁੱਢਾ ਸਾਹਿਬ ਜੀ ਕੋਲੋਂ, ਬੜਾ ਵੱਡਾ ਸਬਕ ਹੈ। ਆਓ ਥੋੜ੍ਹਾ ਜਿਹਾ ਸਮਝੀਏ। ਇੱਕ ਨਾ ਮੈਂ ਤੁਹਾਨੂੰ ਸੰਸਾਰੀ ਉਦਾਹਰਨ ਦਿੰਦਾ ਹੋਰ। ਦੇਖੋ, ਇੱਕ ਮੈਡੀਕਲੀ ਸਾਡੀ ਮੈਡੀਕਲ ਲਾਈਨ, ਆਪਾਂ ਤੁਹਾਨੂੰ ਇੱਕ ਮੈਡੀਕਲੀ ਉਦਾਹਰਨ ਦਿੰਦੇ ਹਾਂ, ਮੈਡੀਕਲ ਦੀ ਉਦਾਹਰਨ ਬੜੀ ਸੌਖੀ, ਤੁਹਾਨੂੰ ਗੱਲ ਸਮਝ ਆ ਜਾਏਗੀ। ਇਹਨੂੰ ਸਮਝਿਓ ਧਿਆਨ ਨਾਲ। ਦੇਖੋ, ਸਾਡਾ ਸਰੀਰ ਹੈ ਨਾ ਜਿਹੜਾ, ਇਹਦੇ ਵਿੱਚ ਹਾਰਟ ਹੁੰਦਾ ਹੈ। ਹਾਰਟ ਭਾਵ ਜਿਹਨੂੰ ਆਪਾਂ ਦਿਲ ਕਹਿੰਦੇ ਹਾਂ। ਦਿਲ ਦੇ ਸਹਾਰੇ ਹੀ ਇਹ ਸਾਡਾ ਸਰੀਰ ਚੱਲਦਾ ਹੈ। ਠੀਕ ਹੈ, ਆਪਾਂ ਸਵਾਸ ਲੈਂਦੇ ਹਾਂ, ਪਰਮੇਸ਼ਰ ਸਾਨੂੰ ਸਵਾਸ ਦਿੰਦਾ, ਉਹ ਤੇ ਫਿਰ ਦਿਲ ਸਾਡਾ ਧੜਕਦਾ। ਦਿਲ ਕੀ ਕਰਦਾ ਹੈ? ਸਾਡੇ ਸਰੀਰ ਦੇ ਵਿੱਚ ਖੂਨ ਨੂੰ ਪੰਪ ਕਰਦਾ। ਉਹ ਪੰਪ ਕਰ ਕਰਕੇ ਸਾਡੇ ਖੂਨ ਦੀਆਂ ਨਾੜੀਆਂ ਵਿੱਚ ਖੂਨ ਨੂੰ ਸੁੱਟਦਾ ਹੈ। ਉਹ ਖੂਨ ਕੀ ਕਰਦਾ? ਸਾਡੇ ਸਰੀਰ 'ਚ ਪੂਰੀ ਆਕਸੀਜਨ ਸਪਲਾਈ ਕਰਦਾ ਹੈ। ਸਰੀਰ ਦੀ ਇੱਕ ਇੱਕ ਨਾੜ ਦੇ ਵਿੱਚ ਉਹ ਖੂਨ ਫਿਰਦਾ ਹੈ, ਜਿਹਦੇ ਨਾਲ ਆਪਾਂ ਚੱਲਦੇ ਹਾਂ। ਜਿਸ ਦਿਨ ਇਹ ਹਾਰਟ ਬੰਦ ਹੋ ਜੇ, ਇਹ ਦਿਲ ਕੰਮ ਕਰਨਾ ਬੰਦ ਕਰ ਦੇਵੇ, ਬੰਦਾ ਖਤਮ ਹੋ ਜਾਂਦਾ ਹੈ। ਜਿਹਨੂੰ ਆਪਾਂ ਹਾਰਟ ਅਟੈਕ ਕਹਿੰਦੇ ਹਾਂ ਕਿ ਹਾਰਟ ਨੇ ਕੰਮ ਕਰਨਾ ਛੱਡ ਦਿੱਤਾ, ਬੰਦਾ ਖਤਮ ਹੋ ਗਿਆ। ਪਰਮੇਸ਼ਰ ਨੇ ਇੱਕ ਬਹਾਨਾ ਬਣਾ ਦਿੱਤਾ। ਬੜੀ ਸੋਹਣੀ ਉਦਾਹਰਨ ਹੈ, ਪਰ ਤੁਸੀਂ ਕਦੇ ਇਸ ਚੀਜ਼ ਨੂੰ ਸਮਝਿਆ ਕਿ ਕਦੇ ਵੀ ਕਿਸੇ ਦਾ ਦਿਲ ਇਹ ਚੀਜ਼ ਨਹੀਂ ਚਾਹੁੰਦਾ ਕਿ ਮੈਂ ਬੰਦ ਹੋਵਾਂ? ਨਹੀਂ ਚਾਹੁੰਦਾ ਉਹ। ਉਹ ਇਹੀ ਚਾਹੁੰਦਾ ਹੈ ਕਿ ਮੈਂ ਧੜਕਦਾ ਰਵਾਂ, ਮੈਂ ਇਹਦੇ ਸਰੀਰ 'ਚ ਖੂਨ ਪਹੁੰਚਾਉਂਦਾ ਰਵਾਂ ਤੇ ਇਹ ਤੁਰਦਾ ਫਿਰਦਾ ਰਹੇ। ਦੇਖੋ ਇਹ ਕਿਉਂ ਹੁੰਦਾ ਹੈ? ਉਹਦੇ ਵਿੱਚ ਵੀ ਸਾਡੀ ਇੱਕ ਨਲਾਇਕੀ ਹੁੰਦੀ ਹੈ। ਜਦੋਂ ਆਪਾਂ ਘੁੰਮਣਾ ਫਿਰਨਾ, ਐਕਸਰਸਾਈਜ਼ ਵਗੈਰਾ ਕਰਨੀ ਛੱਡ ਦਿੰਦੇ ਹਾਂ, ਤਲਿਆ ਫਲਿਆ ਖਾਣਾ ਸ਼ੁਰੂ ਕਰ ਦਿੰਦੇ ਹਾਂ, ਲਗਾਤਾਰ ਤਲੀਆਂ ਚੀਜ਼ਾਂ ਖਾ ਲਈਆਂ, ਭਾਰੀਆਂ ਚੀਜ਼ਾਂ ਖਾ ਲਈਆਂ, ਉਹਦੇ ਨਾਲ ਕੀ ਹੁੰਦਾ ਕਿ ਸਾਡੇ ਸਰੀਰ ਦੇ ਵਿੱਚ ਕੋਲੈਸਟਰੋਲ ਜੰਮਣਾ ਸ਼ੁਰੂ ਹੋ ਜਾਂਦਾ ਹੈ। ਇਹ ਸੰਸਾਰੀ ਉਦਾਹਰਨ ਹੈ, ਗੱਲ ਸਮਝ ਆਏਗੀ ਤੁਹਾਨੂੰ। ਉਹ ਇੱਕ ਕੋਲੈਸਟਰੋਲ ਟ੍ਰਾਈਗਲਿਸਰਾਈਡ ਜਿਹੜਾ ਉਹ ਸਾਡੇ ਸਰੀਰ 'ਚ ਬਣਨਾ ਸ਼ੁਰੂ ਹੋ ਜਾਂਦਾ ਹੈ, ਜਿਹਨੂੰ ਆਪਾਂ ਖੂਨ ਸੰਘਣਾ ਕਹਿ ਦਿੰਦੇ ਹਾਂ। ਖੂਨ ਸੰਘਣਾ ਹੋ ਗਿਆ ਮੇਰਾ, ਉਹ ਸਾਡੇ ਖੂਨ 'ਚ ਜੰਮਦਾ ਹੈ। ਉਹ ਖੂਨ ਜਿਹੜਾ ਸਾਰੇ ਸਰੀਰ ਦੇ ਵਿੱਚ ਘੁੰਮਦਾ ਹੈ, ਉਹ ਕੋਲੈਸਟਰੋਲ ਟ੍ਰਾਈਗਲਿਸਰਾਈਡ ਕੀ ਕਰਦੇ ਆ? ਉਹ ਕੋਲੈਸਟਰੋਲ ਕੀ ਕਰਦਾ? ਉਹ ਸਾਡੇ ਖੂਨ ਨੂੰ ਚੱਲਣ ਤੋਂ ਰੋਕਦਾ ਆ, ਫਿਰ ਸਾਡੀਆਂ ਨਾੜਾਂ 'ਚ ਜੰਮਣਾ ਸ਼ੁਰੂ ਹੋ ਜਾਂਦਾ ਹੈ। ਉਹਦੇ ਨਾਲ ਕੀ ਹੁੰਦਾ ਕਿ ਸਾਡੇ ਖੂਨ ਦੀ ਗਤੀ ਜਿਹੜੀ ਉਹ ਘੱਟ ਜਾਂਦੀ ਹੈ। ਜਿਉਂ-ਜਿਉਂ ਵੱਧਦਾ ਜਾਂਦਾ ਹੈ ਕੋਲੈਸਟਰੋਲ, ਜਿਉਂ-ਜਿਉਂ ਵੱਧਦਾ ਜਾਂਦਾ ਹੈ, ਵੱਧਦਾ ਜਾਂਦਾ ਹੈ, ਵੱਧਦਾ ਜਾਂਦਾ ਹੈ, ਵੱਧਦਾ ਜਾਂਦਾ ਹੈ, ਤੇ ਫਿਰ ਕੀ ਹੁੰਦਾ ਹੈ, ਇੱਕ ਦਿਨ ਉਹ ਖੂਨ ਜਿਹੜਾ ਸਰਕਲ ਕਰਨਾ ਬਿਲਕੁਲ ਬੰਦ ਕਰ ਦਿੰਦਾ ਹੈ, ਹਾਰਟ ਤੱਕ ਖੂਨ ਨਹੀਂ ਪਹੁੰਚਦਾ, ਹਾਰਟ ਕੰਮ ਕਰਨਾ ਛੱਡ ਛੱਡ ਦਿੰਦਾ ਹੈ ਤੇ ਬੰਦਾ ਖਤਮ ਹੋ ਜਾਂਦਾ ਹੈ। ਉਹ ਕੋਲੈਸਟਰੋਲ ਨੇ ਹਾਰਟ ਤੱਕ ਖੂਨ ਨਹੀਂ ਪਹੁੰਚਣ ਦਿੱਤਾ, ਜਿਹਦੇ ਕਰਕੇ ਹਾਰਟ ਨੇ ਆਪਣਾ ਕੰਮ ਕਰਨਾ ਛੱਡ ਦਿੱਤਾ। ਹਾਰਟ ਨਹੀਂ ਸੀ ਚਾਹੁੰਦਾ, ਦਿਲ ਨਹੀਂ ਸੀ ਚਾਹੁੰਦਾ ਕਿ ਇੱਦਾਂ ਹੋਵੇ, ਪਰ ਸਾਡੀ ਨਲਾਇਕੀ ਕਰਕੇ ਇੱਦਾਂ ਹੋਇਆ। ਹੁਣ ਇਹਨੂੰ ਸਮਝਿਓ ਫਿਰ, ਪਰਮੇਸ਼ਰ ਇਹ ਚੀਜ਼ ਚਾਹੁੰਦਾ ਏ, ਮਾਲਕ ਇਹ ਚੀਜ਼ ਚਾਹੁੰਦਾ ਏ ਕਿ ਤੂੰ ਭਗਤੀ ਕਰ ਤੇ ਮੈਂ ਤੇਰੀ ਭਗਤੀ ਨੂੰ ਪ੍ਰਵਾਨ ਕਰਾਂ। ਉਹ ਚਾਹੁੰਦਾ ਇਹ ਚੀਜ਼। ਉਹ ਕਹਿ ਰਿਹਾ ਖੁਦ ਕਿ ਮੈਂ ਤਿਲ ਮਾਤਰ ਵੀ ਤੇਰੀ ਜਿਹੜੀ ਘਾਲਣਾ ਹੈ ਉਹ ਵਿਅਰਥ ਨਹੀਂ ਜਾਣ ਦੇਵਾਂਗਾ। ਤੂੰ ਸਾਰੀ ਜ਼ਿੰਦਗੀ ਦੀ ਗੱਲ ਛੱਡ, ਤੂੰ ਸਾਲਾਂ ਮਹੀਨਿਆਂ ਦੀ ਗੱਲ ਛੱਡ, ਤੂੰ ਤਿਲ ਮਾਤਰ ਵੀ ਕਰੇਂਗਾ ਤੈਨੂੰ ਉਹਦਾ ਵੀ ਲਾਭ ਦਿਆਂਗਾ ਮੈਂ। ਪਰ ਕਿਉਂ ਨਹੀਂ ਮਿਲਦਾ? ਉਹਦਾ ਕਾਰਨ ਪਤਾ ਕੀ ਹੈ ਪਿਆਰਿਓ? ਉਹਦੇ ਵਿੱਚ ਸਾਡੀ ਨਲਾਇਕੀ ਹੈ। ਪਰਮੇਸ਼ਰ ਉਹ ਸਮਝ ਲਓ ਉਹ ਇੱਕ ਹਾਰਟ ਹੈ, ਸਾਡੀ ਭਗਤੀ ਕੀ ਹੈ? ਖੂਨ। ਤੇ ਉਹਦੇ ਵਿੱਚ ਆ ਜਾਂਦਾ ਹੈ ਕੋਲੈਸਟਰੋਲ। ਹੁਣ ਉਹ ਕੋਲੈਸਟਰੋਲ ਕੀ ਹੈ? ਉਹ ਕਿਹੜੀ ਐਸੀ ਚੀਜ਼ ਹੈ ਜਿਹੜੀ ਸਾਡੀ ਭਗਤੀ ਨੂੰ ਪਰਮੇਸ਼ਰ ਤੱਕ ਨਹੀਂ ਪਹੁੰਚਣ ਦਿੰਦੀ? ਉਹ ਕੋਲੈਸਟਰੋਲ ਪਤਾ ਕੀ ਹੈ ਪਿਆਰਿਓ? ਉਹ ਹੈ ਸਾਡੀ ਮਨਸ਼ਾ। ਮਨਸ਼ਾ ਭਾਵ ਕਿ ਸਾਡੀਆਂ ਮੰਗਾਂ। ਇਹ ਨਾ ਟੌਪਿਕ ਬੜਾ ਜ਼ਰੂਰੀ, ਇਹਨੂੰ ਪੂਰਾ ਧਿਆਨ ਦੇ ਨਾਲ ਸੁਣਿਓ। ਆਪਾਂ ਇਹਨੂੰ ਅੱਜ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ ਪਰਮੇਸ਼ਰ ਕਿਉਂ ਨਹੀਂ ਇਹ ਚੀਜ਼ ਪ੍ਰਵਾਨ ਕਰਦਾ। ਤੇ ਗੁਰੂ ਨਾਨਕ ਨੇ ਫਿਰ ਕਿਹੜੀ ਐਸੀ ਚੀਜ਼ ਬਾਬਾ ਬੁੱਢਾ ਸਾਹਿਬ ਦੇ ਵਿੱਚ ਵੇਖੀ? ਉਹ ਹੈ ਸਾਡੀਆਂ ਮੰਗਾਂ। ਉਹ ਜਿੰਨੀਆਂ ਵੱਧਦੀਆਂ ਜਾਂਦੀਆਂ ਨੇ, ਉਹ ਸਮਝਿਓ ਉਹ ਕੋਲੈਸਟਰੋਲ ਵੱਧਦਾ ਜਾ ਰਿਹਾ ਤੁਹਾਡੇ ਖੂਨ ਦੇ ਵਿੱਚ। ਜਿਉਂ-ਜਿਉਂ ਵੱਧਦਾ ਜਾਏਗਾ, ਜਿਉਂ-ਜਿਉਂ ਵੱਧਦਾ ਜਾਏਗਾ, ਉਹ ਤੁਹਾਡੀ ਭਗਤੀ ਨੂੰ ਪਰਮੇਸ਼ਰ ਤੱਕ ਨਹੀਂ ਪਹੁੰਚਣ ਦੇਗਾ। ਉਹਦੇ 'ਚ ਮਾਲਕ ਨਹੀਂ ਇਹ ਗੱਲ ਕਹਿ ਰਿਹਾ, ਮਾਲਕ ਚਾਹੁੰਦਾ ਹੈ ਕਿ ਤੂੰ ਭਗਤੀ ਕਰ, ਪਰ ਤੇਰੀ ਭਗਤੀ ਪਰਮੇਸ਼ਰ ਤੱਕ ਨਹੀਂ ਪਹੁੰਚਦੀ ਪਈ ਭਾਈ। ਕਿਉਂ? ਕਿਉਂਕਿ ਤੇਰੀ ਭਗਤੀ ਸੰਸਾਰ ਤੱਕ ਸੀਮਤ ਹੈ। ਕਿਉਂ ਸੀਮਤ ਹੈ? ਕਿਉਂਕਿ ਸੰਸਾਰੀ ਮੰਗਾਂ ਦੇ ਬੋਝ ਥੱਲੇ ਦਬ ਗਈ ਹੈ ਸਾਡੀ ਭਗਤੀ। ਇੱਕ ਅੰਗ ਤੋਂ ਸ਼ੁਰੂ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਇੱਕ ਓੰਕਾਰ ਤੋਂ ਅਠਾਰਾਂ ਦਸ ਵੀਹ ਚੌਦਾਂ ਸੌ ਤੀਹ ਅੰਗ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਇੱਕ ਵੀ ਅੰਗ ਦੇ ਉੱਤੇ ਕਿਸੇ ਭਗਤ ਭੱਟ ਗੁਰੂ ਸਾਹਿਬਾਨ ਕਿਸੇ ਗੁਰਮੁਖ ਨੇ ਕਦੇ ਇਹ ਚੀਜ਼ ਕਿਹਾ ਹੀ ਨਹੀਂ ਹੈਗੀ ਸਾਨੂੰ। ਕਿਸੇ ਵੀ ਗੁਰੂ ਸਾਹਿਬਾਨ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਕਿਤੇ ਵੀ ਇਹ ਸ਼ਬਦ ਨਹੀਂ ਆਇਆ ਕਿ ਤੂੰ ਪਰਮੇਸ਼ਰ ਕੋਲੋਂ ਕੁਝ ਮੰਗ।
ਪਰ ਇਹ ਜ਼ਰੂਰ ਆਇਆ ਕਿ ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹੇ ਨਿਰਾਸ਼ਾ, ਕਿ ਆਪਣੀਆਂ ਸਾਰੀਆਂ ਆਸਾਂ ਮਨਸਾ ਜਿਹੜੀਆਂ ਨੇ ਉਹ ਖਤਮ ਕਰਕੇ ਜੱਗ ਦੇ ਉੱਤੇ ਜਿਉਣਾ ਸ਼ੁਰੂ ਕਰਦੇ। ਮਹਾਰਾਜ ਦੀ ਬਾਣੀ ਸਾਨੂੰ ਮਨਾ ਕਰਦੀ ਹੈ ਮੰਗਣ ਤੋਂ। ਮਹਾਰਾਜ ਕਹਿੰਦੇ ਨਹੀਂ ਮੰਗਣਾ, ਜੇ ਮੰਗਣਾ ਹੈ ਸਿਰਫ ਦੋ ਚੀਜ਼ਾਂ, ਗੁਰਬਾਣੀ ਵਿੱਚ ਦੋ ਚੀਜ਼ਾਂ ਮੰਗਣ ਨੂੰ ਕਿਹਾ, ਇੱਕ ਪਰਮੇਸ਼ਰ ਤੇ ਇੱਕ ਪਰਮੇਸ਼ਰ ਦਾ ਨਾਮ। ਇਹ ਸੰਸਾਰ ਤੋਂ ਉੱਪਰ ਦੀਆਂ ਚੀਜ਼ਾਂ ਨੇ। ਤੇ ਗੁਰੂ ਪਿਆਰਿਓ, ਇਸੇ ਕਰਕੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਸਾਡੀਆਂ ਮੰਗਾਂ ਸਾਨੂੰ ਸਾਡੇ ਗੁਰੂ ਤੋਂ ਬੇਮੁਖ ਕਰ ਦਿੰਦੀਆਂ ਨੇ, ਆਪਾਂ ਆਪਣੇ ਗੁਰੂ ਤੋਂ ਟੁੱਟ ਜਾਂਦੇ ਹਾਂ। ਦੇਖੋ, ਇਸ ਕਰਕੇ ਪਰਮੇਸ਼ਰ ਨੂੰ ਕਿਉਂ ਨਹੀਂ ਇਹ ਚੀਜ਼ ਭਾਉਂਦੀ, ਕਿਉਂ ਮਾਲਕ ਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ, ਇਹਨੂੰ ਧਿਆਨ ਨਾਲ ਸਮਝਿਓ। ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਪਰਮੇਸ਼ਰ ਕੋਈ ਅਣਜਾਣ ਨਹੀਂ ਹੈ, ਪਰਮੇਸ਼ਰ ਕੋਈ ਖਿਲੌਣਾ ਨਹੀਂ ਹੈ। ਆਪਾਂ ਬਾਣੀ ਕਹਿੰਦੀ ਹੈ ਲੋਗਣਾ ਰਾਮ ਖਿਲੌਣਾ ਜਾਣਾ। ਪਰਮੇਸ਼ਰ ਉਹ ਹੈ ਜਿਹੜਾ ਤੁਹਾਡੇ ਅੰਦਰ ਦੀਆਂ ਜਾਣਦਾ। ਜਦੋਂ ਤੁਸੀਂ ਇੱਕ ਪੈਰ ਆਪਣੀ ਭਗਤੀ ਦਾ ਪਰਮੇਸ਼ਰ ਵਾਲੇ ਪਾਸੇ ਨੂੰ ਵਧਾਉਂਦੇ ਹੋ ਨਾ, ਮਾਲਕ ਨੂੰ ਉਸੇ ਵੇਲੇ ਪਤਾ ਲੱਗ ਜਾਂਦਾ, ਉਹ ਉਸੇ ਵਕਤ ਹੀ ਤੁਹਾਡੇ ਮਨ ਦੀ ਭਾਵਨਾ ਦੇਖ ਲੈਂਦਾ। ਦੇਖੋ ਪਿਆਰੇ, ਜਦੋਂ ਆਪਾਂ ਬੱਚੇ ਹੁੰਦੇ ਸੀ ਨਾ, ਆਪਾਂ ਆਪਣੇ ਮਾਂ ਪਿਓ ਕੋਲੋਂ ਬਹੁਤ ਕੁਝ ਮੰਗਦੇ ਹੁੰਦੇ ਸੀ ਕਿ ਸਾਨੂੰ ਆਹ ਵੀ ਦੇ ਦਿਓ, ਸਾਨੂੰ ਆਹ ਵੀ ਚਾਹੀਦਾ, ਸਾਨੂੰ ਆਹ ਵੀ ਚਾਹੀਦਾ। ਤੇ ਜਿਉਂ ਹੁਣ ਆਪਾਂ ਵੱਡੇ ਹੋਏ ਹਾਂ, ਸਾਨੂੰ ਹੁਣ ਪਤਾ ਲੱਗ ਗਿਆ ਕਿ ਜਿਹੜੀਆਂ ਸਾਡੀਆਂ ਮੰਗਾਂ ਹੁਣ ਬਣਦੀਆਂ ਪਈਆਂ ਨੇ, ਉਹ ਸਾਡਾ ਮਾਂ ਪਿਓ ਪੂਰੀਆਂ ਨਹੀਂ ਕਰ ਸਕਦਾ, ਉਹ ਸਿਰਫ ਪਰਮਾਤਮਾ ਕਰ ਸਕਦਾ। ਇਸੇ ਕਰਕੇ ਮਜਬੂਰੀ ਵਸ ਹੋ ਕੇ ਆਪਾਂ ਪਰਮੇਸ਼ਰ ਨਾਲ ਜੁੜਨਾ ਸ਼ੁਰੂ ਕਰ ਦਿੰਦੇ ਹਾਂ। ਪਰ ਆਪਾਂ ਪਰਮੇਸ਼ਰ ਨਾਲ ਨਹੀਂ ਜੁੜੇ, ਆਪਾਂ ਆਪਣੀਆਂ ਮੰਗਾਂ ਕਰਕੇ ਪਰਮੇਸ਼ਰ ਨਾਲ ਜੁੜਦੇ ਹਾਂ। ਜਿਹਨੂੰ ਮਹਾਰਾਜ ਦੀ ਬਾਣੀ ਨੇ ਫਟਕਾਰਿਆ, ਮਹਾਰਾਜ ਦੀ ਬਾਣੀ ਕਹਿੰਦੀ ਹੈ ਦਾਤ ਪਿਆਰੀ ਵਿਸਰਿਆ ਦਾਤਾਰਾ। ਮਹਾਰਾਜ ਕਹਿੰਦੇ ਆ ਦਾਤ ਪਿਆਰੀ ਹੈ, ਪਰਮੇਸ਼ਰ ਨਹੀਂ ਪਿਆਰਾ ਲੱਗਦਾ। ਉਹ ਹੁਣ ਜਦੋਂ ਆਪਾਂ ਇਹ ਮੰਗ ਰੱਖ ਕੇ ਭਗਤੀ ਕਰਨੀ ਸ਼ੁਰੂ ਕਰਦੇ ਆ, ਮਾਲਕ ਉਸੇ ਵਕਤ ਸਾਡੀ ਪੜਚੋਲ ਕਰ ਲੈਂਦਾ ਸਾਡੇ ਜੀਵਨ ਦੀ। ਮਾਲਕ ਹੀ ਉੱਥੇ ਕਰਦਾ, ਮਾਲਕ ਖੁਦ ਪਿੱਛੇ ਹਟ ਜਾਂਦਾ ਆਪ। ਤੇ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਉਹ ਜਿੰਨੇ ਕੁ ਤੁਹਾਡੇ ਕਰਮ ਹੈ ਉਹ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਦਾ, ਆਪ ਪਿੱਛੇ ਹਟ ਜਾਂਦਾ। ਕਿਉਂ? ਉਹ ਨਹੀਂ ਤੁਹਾਨੂੰ ਕੋਈ ਰਾਹ ਦਿਖਾਏਗਾ, ਉਹ ਨਹੀਂ ਤੁਹਾਨੂੰ ਕੋਈ ਆਨੰਦ ਦੇਵੇਗਾ, ਉਹ ਨਹੀਂ ਤੁਹਾਨੂੰ ਕੋਈ ਖੇੜਾ ਦੇਵੇਗਾ, ਉਹ ਨਹੀਂ ਕੁਝ ਆਪਣੀ ਝਲਕ ਤੁਹਾਡੇ ਜੀਵਨ 'ਚ ਆਉਣ ਦੇਵੇਗਾ। ਤੁਸੀਂ ਖਾਲੀ ਦੇ ਖਾਲੀ ਰਹੋਗੇ। ਕਿਉਂ? ਕਿਉਂਕਿ ਤੁਸੀਂ ਐਕਸਪੈਕਟ ਹੀ ਨਹੀਂ ਕਰ ਰਹੇ ਕਿ ਤੁਹਾਨੂੰ ਕੁਝ ਮਿਲੇ ਇਸ ਚੀਜ਼ ਦੇ ਵਿੱਚੋਂ। ਜੋ ਤੁਸੀਂ ਐਕਸਪੈਕਟ ਕਰ ਰਹੇ ਹੋ, ਪਰਮੇਸ਼ਰ ਉਹ ਦੇਵੇਗਾ ਤੁਹਾਨੂੰ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਉਹ ਉਸੇ ਵਕਤ ਦੇਖ ਲੈਂਦਾ ਕਿ ਇਹ ਕਿਹੜੀ ਭਾਵਨਾ ਲੈ ਕੇ, ਇਹ ਕੀ ਆਪਣੇ ਮਨ ਦੇ ਵਿੱਚ ਰੱਖ ਕੇ ਮੇਰੀ ਭਗਤੀ ਕਰਦਾ ਪਿਆ। ਜਦੋਂ ਹੀ ਉਹਨੂੰ ਇਸ ਚੀਜ਼ ਦਾ ਮਾਲਕ ਨੂੰ ਅਹਿਸਾਸ ਹੋ ਜਾਂਦਾ, ਉਹ ਕੀ ਕਰਦਾ? ਖੁਦ ਪਿੱਛੇ ਹਟ ਜਾਂਦਾ। ਉਹ ਤੁਹਾਡੀ ਭਗਤੀ ਭਾਵੇਂ ਚਾਰ ਸਾਲ ਦੀ ਹੋਵੇ, ਦਸ ਸਾਲ ਦੀ ਭਗਤੀ ਹੋਵੇ, ਪਰ ਪਿਆਰਿਓ ਭਗਤੀ ਤੁਹਾਡੀ ਛੋਟੀ ਲੱਗਦੀ ਹੈ। ਕਿਉਂ? ਕਿਉਂਕਿ ਤੁਹਾਡੀਆਂ ਮੰਗਾਂ ਬਹੁਤ ਵੱਡੀਆਂ ਹੋ ਜਾਂਦੀਆਂ ਨੇ ਉਹਦੇ ਵਿੱਚ। ਜਿਹਨੂੰ ਆਪਾਂ ਪੜ੍ਹਦੇ ਹਾਂ ਸੇਵਾ ਥੋੜ੍ਹੀ ਮੰਗਣ ਬਹੁਤਾ।
ਉਹ ਮਾਲਕ ਨੂੰ ਪਤਾ ਆ ਕਿ ਜੇ ਮੈਂ ਇਹਨੂੰ ਦਰਸ਼ਨ ਦੇ ਵੀ ਦੇਵਾਂ, ਜੇ ਮੈਂ ਇਹਨੂੰ ਝਲਕ ਦੇ ਵੀ ਦੇਵਾਂ, ਇਹਦੀ ਜ਼ਿੰਦਗੀ 'ਚ ਕੋਈ ਫਰਕ ਨਹੀਂ ਪੈਣਾ। ਕਿਉਂ? ਕਿਉਂਕਿ ਉਹ ਦਾਤਾਂ ਦੀ ਪੱਟੀ ਜਿਹੜੀ ਇਹਨੇ ਆਪਣੀ ਅੱਖਾਂ ਦੇ ਉੱਤੇ ਬੰਨ੍ਹੀ ਹੋਈ ਹੈ, ਇਹਨੂੰ ਸਿਵਾਏ ਦਾਤਾਂ ਤੋਂ ਕੁਛ ਨਹੀਂ ਦਿਖਦਾ ਪਿਆ ਹੋਰ। ਸਾਡੀਆਂ ਮੰਗਾਂ ਨੇ ਪਾਗਲ ਕਰ ਦਿੱਤਾ ਨਾ ਫਿਰ। ਇਸੇ ਮੰਗਾਂ ਕਰਕੇ ਕਿਸੇ ਨੇ ਨਹੀਂ ਤੁਹਾਨੂੰ ਇਹ ਚੀਜ਼ਾਂ ਦੱਸਣੀਆਂ, ਕਿਸੇ ਨੇ ਨਹੀਂ ਤੁਹਾਨੂੰ ਇਹ ਗੱਲ ਕਹਿਣੀ ਹੈ ਕਿ ਆਪਣੀਆਂ ਮੰਗਾਂ ਛੱਡ ਦਿਓ, ਕਿਉਂਕਿ ਵੱਡੇ ਵੱਡੇ ਬਿਜ਼ਨਸ ਬਣ ਗਏ ਨੇ। ਤੁਹਾਡੀਆਂ ਮੰਗਾਂ ਕਰਕੇ ਵੱਡੇ ਵੱਡੇ ਕਾਰੋਬਾਰ ਚੱਲਣ ਲੱਗ ਪਏ ਸਾਰਿਆਂ ਦੇ। ਤੁਹਾਡੀਆਂ ਮੰਗਾਂ ਕਰਕੇ ਹੀ ਤੇ ਗੁਰਬਾਣੀ ਦੇ ਅਰਥ ਬਦਲਣੇ ਸ਼ੁਰੂ ਹੋ ਗਏ ਆ। ਕੋਈ ਕਿਸੇ ਤਰੀਕੇ ਨਾਲ ਗੁਰਬਾਣੀ ਨੂੰ ਬਣਾਤਾ ਕਿ ਇੰਨੇ ਪਾਠ ਕਰ ਲਓ, ਆਹ ਮੰਗ ਪੂਰੀ ਹੋ ਜਾਏਗੀ, ਇੰਨੇ ਕਰ ਲਓ, ਇੰਨੇ ਕਰ ਲਓ। ਉਹ ਕੀ ਕਰਨੇ ਆ? ਤੁਹਾਡੀਆਂ ਮੰਗਾਂ। ਤੁਹਾਡੇ ਮੰਗਾਂ ਕਰਕੇ ਸੇਵਾ ਬਦਲਣੀ ਸ਼ੁਰੂ ਹੋ ਗਈ ਹੈ। ਤੁਹਾਡੇ ਮੰਗਾਂ ਕਰਕੇ ਗੁਰੂ ਘਰ ਜਿਹੜੇ ਆ ਵੱਡੇ ਵੱਡੇ ਬਣਨੇ ਸ਼ੁਰੂ ਹੋ ਗਏ ਆ। ਉਹਨਾਂ 'ਚ ਵੱਡੇ ਵੱਡੇ ਬੋਰਡ ਲੱਗਣੇ ਸ਼ੁਰੂ ਹੋ ਗਏ ਆ ਕਿ ਆਹ ਕਰੋਗੇ ਤੇ ਆਹ ਮਿਲੇਗਾ, ਆਹ ਕਰੋਗੇ ਤੇ ਆਹ ਮਿਲੇਗਾ। ਕੁਛ ਨਹੀਂ ਹੈ ਭਾਈ, ਕੁਛ ਨਹੀਂ ਮਿਲਣਾ ਤੁਹਾਨੂੰ। ਤੁਸੀਂ ਜੋ ਮਰਜ਼ੀ ਇਕੱਠਾ ਕਰੀ ਜਾਓ, ਅਖੀਰ ਜਾ ਕੇ ਜਦੋਂ ਜ਼ਿੰਦਗੀ ਦਾ ਅੰਤ ਹੋਣ ਵਾਲਾ ਹੋਏਗਾ ਨਾ, ਜਿੱਦਣ ਸਾਰੀ ਜ਼ਿੰਦਗੀ ਹੰਢਾ ਲਓਗੇ, ਇਕੱਲੇ ਮਕੱਲੇ ਹੋ ਕੇ ਬਹਿ ਜਾਓਗੇ, ਉੱਦਣ ਇੱਕੋ ਹੀ ਆਵਾਜ਼ ਅੰਦਰੋਂ ਨਿਕਲੇਗੀ ਕਿ ਕੁਛ ਨਹੀਂ ਬਣਿਆ ਮੇਰਾ, ਕਿਉਂਕਿ ਜ਼ਿੰਦਗੀ 'ਚ ਪਰਮਾਤਮਾ ਨਹੀਂ ਹੋਏਗਾ। ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਹੋਣਗੀਆਂ, ਪਰ ਪਰਮਾਤਮਾ ਨਾਂ ਦੀ ਚੀਜ਼ ਤੁਹਾਡੀ ਜ਼ਿੰਦਗੀ 'ਚ ਕੁਝ ਨਹੀਂ ਹੋਏਗੀ। ਜਿਸ ਦਿਨ, ਹੁਣ ਸੁਣਿਓ ਧਿਆਨ ਨਾਲ, ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਨੂੰ ਪੁੱਛਿਆ ਸੀ ਨਾ, ਮੈਂ ਬੜਾ ਚਿਰ ਇਹ ਚੀਜ਼ ਸੋਚਦਾ ਰਿਹਾ, ਕਿਉਂਕਿ ਸਾਡੇ ਇੱਥੇ ਰਮਦਾਸ ਲਾਗੇ ਬਾਬਾ ਬੁੱਢਾ ਸਾਹਿਬ ਜੀ ਦਾ ਲੱਗਦਾ ਹੈ, ਸ਼ਰਾਧਾਂ ਦੀ ਚੌਥ ਲੱਗਦੀ ਹੈ, ਬੜੀ ਦੁਨੀਆ ਹੁੰਦੀ। ਤੇ ਮੈਂ ਕਈ ਵਾਰੀ ਜਾ ਕੇ ਦੇਖਦਾ ਵੀ ਇੰਨੀ ਦੁਨੀਆ, ਓਨਾ ਹੀ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਣ ਵਾਲੇ, ਓਨਾ ਹੀ ਬਾਬਾ ਬੁੱਢਾ ਸਾਹਿਬ ਨੂੰ ਲੋਕ ਮੰਨਣ ਵਾਲੇ, ਐਸਾ ਕਿਹੜਾ ਗੁਣ ਸੀ ਬਾਬਾ ਬੁੱਢਾ ਸਾਹਿਬ 'ਚ? ਜਿਉਂ ਵਿਚਾਰਨਾ ਸ਼ੁਰੂ ਕੀਤਾ, ਜਿਉਂ ਵਿਚਾਰਨਾ ਸ਼ੁਰੂ ਕੀਤਾ ਤੇ ਪਤਾ ਲੱਗਾ ਕਿ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਨਾ ਕਿ ਦੱਸ ਭਾਈ ਤੈਨੂੰ ਕੀ ਚਾਹੀਦਾ, ਤੇ ਕਹਿੰਦੇ ਸੀ ਕਿ ਬਾਬਾ ਬੁੱਢਾ ਸਾਹਿਬ ਨੇ ਕਿਹਾ ਸੀ ਕਿ ਮੈਨੂੰ ਕੁਛ ਵੀ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ। ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਗਲ ਨਾਲ ਲਾਇਆ ਸੀ। ਸਿਰਫ ਗੁਰੂ ਨਾਨਕ ਨਹੀਂ, ਛੇ ਪਾਤਸ਼ਾਹੀਆਂ ਨੇ ਗਲ ਨਾਲ ਲਾਇਆ ਸੀ। ਇਹੀ ਗੱਲ ਭਾਈ ਮੰਝ ਨੇ ਗੁਰੂ ਅਰਜਨ ਪਾਤਸ਼ਾਹ ਨੂੰ ਕਹੀ ਸੀ। ਕਹਿੰਦੇ ਮੰਝ ਦੱਸ ਕੀ ਚਾਹੀਦਾ? ਕਹਿੰਦੇ ਪਾਤਸ਼ਾਹ ਕੁਛ ਨਹੀਂ ਚਾਹੀਦਾ। ਇਹੀ ਗੱਲ ਭਾਈ ਲਹਿਣੇ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਲਹਿਣਿਆ ਕੀ ਚਾਹੀਦਾ? ਕਹਿੰਦੇ ਕੁਛ ਨਹੀਂ ਚਾਹੀਦਾ। ਇਹੀ ਗੱਲ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਹੀ ਸੀ। ਬੰਦਿਆ ਤੂੰ ਕਿਹਦਾ ਬੰਦਾ? ਕਹਿੰਦੇ ਤੁਹਾਡਾ ਬੰਦਾ। ਕਹਿੰਦੇ ਕੀ ਚਾਹੀਦਾ? ਕਹਿੰਦੇ ਬਸ ਕੁਛ ਨਹੀਂ ਚਾਹੀਦਾ, ਤੂੰ ਹੀ ਚਾਹੀਦਾ। ਤੇ ਮੈਂ ਤਾਂ ਇੱਕ ਲਾਈਨ ਪੜ੍ਹਦਾ ਹੁੰਦਾ, ਇਹ ਫਿਰ ਲਾਈਨ ਧਿਆਨ ਨਾਲ ਸੁਣ ਲਿਓ। ਆਪਾਂ ਕਹਿੰਦੇ ਹੁੰਦੇ ਆ ਕਿ ਜਿਹੜਾ ਕੁਛ ਨਹੀਂ ਨਾ ਮੰਗਦਾ ਉਹ ਸਭ ਕੁਛ ਲੈ ਜਾਂਦਾ ਜੀ। ਹੁਣ ਜਾ ਕੇ ਦੇਖਿਓ ਬਾਬਾ ਬੁੱਢਾ ਸਾਹਿਬ ਸਭ ਕੁਛ ਲੈ ਗਿਆ।
ਕਿਉਂ ਨਹੀਂ ਆਪਾਂ ਸਮਝ ਰਹੇ ਪਿਆਰਿਓ? ਆਪਾਂ ਕੁਛ ਮੰਗ ਲੈਂਦੇ ਹਾਂ, ਆਪਾਂ ਰਹਿ ਵੀ ਕੁਛ ਜੋਗੇ ਜਾਂਦੇ ਹਾਂ ਫਿਰ। ਤੇ ਮਾਫ਼ ਕਰਨਾ, ਤੁਹਾਡੇ ਕੋਲੋਂ ਮਾਫ਼ੀ ਮੰਗ ਕੇ ਕਹਿੰਦਾ, ਜੇ ਕੁਛ ਨਾ ਮੰਗਿਆ ਹੁੰਦਾ ਤੇ ਤੁਹਾਨੂੰ ਸਭ ਕੁਛ ਮਿਲ ਜਾਣਾ ਸੀ, ਸਭ ਕੁਛ ਮਿਲ ਜਾਣਾ ਸੀ ਤੁਹਾਨੂੰ। ਤੁਸੀਂ ਕੁਛ ਵੀ ਨਹੀਂ ਨਾ ਮੰਗਦੇ, ਤੁਹਾਨੂੰ ਸਭ ਕੁਝ ਮਿਲ ਜਾਣਾ ਸੀ। ਹੁਣ ਪੰਕਤੀ ਸੁਣ ਲਿਓ। ਸੇਵਾ ਕਰਤ ਹੋਏ ਨਿਹਕਾਮੀ, ਕਹਿੰਦੇ ਸੇਵਾ ਕਰਦਿਆਂ ਨਿਸ਼ਕਾਮ ਹੋ ਜਾ, ਕੁਛ ਨਾ ਮੰਗੀ, ਕੁਛ ਮੰਗ ਨਾ ਰੱਖੀ ਆਪਣੇ ਮਨ 'ਚ, ਤੇ ਕੀ ਮਿਲੇਗਾ? ਕਹਿੰਦੇ ਫਿਰ ਜੇ ਮੰਗ ਨਾ ਰੱਖੀ ਤੇ ਮਿਲੂਗਾ ਕੀ? ਕਹਿੰਦੇ ਤਿਸ ਕੋ ਹੋਤ ਪ੍ਰਾਪਤ ਸੁਆਮੀ, ਮਾਲਕ ਆਪ ਮਿਲੇਗਾ ਤੈਨੂੰ ਆ ਕੇ। ਜਦੋਂ ਤੁਹਾਡੀ ਭਗਤੀ ਹੋਏ ਨਾ ਇੱਦਾਂ, ਤੁਸੀਂ ਆਪ ਦੇਖੋ ਵੀ ਤੁਸੀਂ ਭਗਤੀ ਕੀਤੀ ਹੈ, ਤੁਸੀਂ ਕੁਝ ਕੀਤਾ ਵਾ ਮਾਲਕ ਵਾਸਤੇ, ਤੇ ਮਾਲਕ ਨੇ ਉਹਦੇ ਵਿੱਚ ਦੇਖਿਆ ਕੀ ਮੰਗ ਹੈ, ਕੁਛ ਵੀ ਨਹੀਂ ਹੈ। ਤੇ ਕੀ ਗੱਲ ਮਾਲਕ ਇਹ ਚੀਜ਼ ਸੋਚੇਗਾ ਵੀ ਕੁਛ ਵੀ ਨਹੀਂ ਹੈਗਾ, ਇਹਨੇ ਮੰਗਿਆ ਤੈਨੂੰ ਕੁਛ ਨਹੀਂ ਦੇਣਾ। ਉੱਥੇ ਤੁਹਾਡੀ ਸੋਚ ਖਤਮ ਹੈ, ਕਿਉਂਕਿ ਤੁਸੀਂ ਮੰਗਿਆ ਆਪਣੀ ਸੋਚ ਦੇ ਹਿਸਾਬ ਨਾਲ, ਤੇ ਜਦੋਂ ਮਾਲਕ ਨੇ ਦੇਖਿਆ ਇਹਨੇ ਕੁਛ ਨਹੀਂ ਮੰਗਿਆ, ਫਿਰ ਮਾਲਕ ਨੇ ਆਪਣੀ ਸੋਚ ਦੇ ਹਿਸਾਬ ਨਾਲ ਦਿੱਤਾ। ਉਹ ਖੁਦ ਬੇਅੰਤ ਹੈ, ਉਹਦੀ ਸੋਚ ਵੀ ਬੇਅੰਤ ਹੈ, ਤੇ ਉਹ ਫਿਰ ਦਿੰਦਾ ਵੀ ਬੇਅੰਤ ਹੈ। ਤੁਹਾਡਾ ਖੁਦ ਦਾ ਵੀ ਅੰਤ ਹੋ ਜਾਣਾ, ਤੇ ਤੁਸੀਂ ਚੀਜ਼ਾਂ ਵੀ ਉਹ ਮੰਗਦੇ ਹੋ ਜਿਹਦਾ ਅੰਤ, ਚੀਜ਼ਾਂ ਦਾ ਵੀ ਅੰਤ ਹੋ ਜਾਣਾ। ਪਰਮੇਸ਼ਰ ਨੇ ਕਦੇ ਵੀ ਐਕਸਪੈਕਟ ਨਹੀਂ ਕਰਦਾ ਆਪਣੇ ਭਗਤ ਕੋਲੋਂ ਕਿ ਭਗਤ ਕੁਛ ਮੰਗੇ। ਕਿਉਂ? ਕਿਉਂਕਿ ਭਗਤ ਨੂੰ ਇਸ ਚੀਜ਼ ਦਾ ਪਤਾ ਲੱਗ ਜਾਂਦਾ ਕਿ ਪਰਮਾਤਮਾ ਨੇ ਮੈਨੂੰ ਆਲਰੇਡੀ ਬਹੁਤ ਕੁਛ ਦਿੱਤਾ ਹੋਇਆ। ਸੋ ਕਿਉ ਬਿਸਰੇ ਜਿਨ ਸਭ ਕੁਛ ਦੀਆ, ਆਲਰੇਡੀ ਬਹੁਤ ਕੁਛ ਦਿੱਤਾ ਹੋਇਆ। ਸੁਖਮਨੀ ਸਾਹਿਬ ਦੀ ਮਹਾਰਾਜ ਐਵੇਂ ਕਿ ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂੜ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਵਾਰਿਆ, ਬਾਰ ਵਿਵਸਥਾ। ਸਾਰਾ ਸ਼ਬਦ ਪੜ੍ਹਿਓ ਕਿਤੇ, ਕੀ ਕੀ ਦਿੱਤਾ ਮਾਲਕ ਨੇ। ਜਦੋਂ ਆਪਾਂ ਇਸ ਚੀਜ਼ ਨੂੰ ਗੁਰਬਾਣੀ ਚੋਂ ਪੜ੍ਹਦੇ ਹਾਂ ਕਿ ਨੌ ਮਹੀਨੇ ਮਾਤਾ ਦੇ ਗਰਭ 'ਚ ਪਰਮੇਸ਼ਰ ਨੇ ਮੇਰੀ ਰੱਖਿਆ ਕੀਤੀ, ਤਿੱਥੈ ਤੂੰ ਸਮਰੱਥ ਜਿੱਥੇ ਕੋਈ ਨਹੀਂ, ਜਿੱਥੇ ਕੋਈ ਵੀ ਨਹੀਂ ਸੀ ਉੱਥੇ ਪਰਮੇਸ਼ਰ ਨੇ ਮੇਰੀ ਰੱਖਿਆ ਕੀਤੀ। ਤੇ ਭਗਤ ਕਹਿੰਦਾ ਭਾਈ ਬਸ ਹੁਣ ਕਿਹੜੀ ਮੰਗ ਆ, ਹੁਣ ਤੇ ਇਹਨੂੰ ਮਿਲਣਾ ਹੀ ਮੇਰੀ ਮੰਗ ਆ। ਉਹ ਕਿਹੜਾ ਪਰਮੇਸ਼ਰ ਹੈ ਜਿਹਨੇ ਮੇਰੀ ਰੱਖਿਆ ਕੀਤੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਜਿਹਨੇ ਆਹ ਸਰੀਰ ਦਾ ਸ਼ਿੰਗਾਰ ਕੀਤਾ ਮੇਰਾ। ਉਹ ਪਰਮੇਸ਼ਰ ਦੀ ਮਿਲਾਪ ਦੀ ਜਿਹੜੀ ਹੈ ਫਿਰ ਉਹ ਮੰਗ ਬਣ ਜਾਂਦੀ ਹੈ ਪਿਆਰਿਓ। ਇਸ ਕਰਕੇ ਮਾਲਕ ਨਹੀਂ ਇਹ ਚੀਜ਼ ਚਾਹੁੰਦਾ। ਜਿੱਥੋਂ ਤੱਕ ਆਪਾਂ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਪਰਮੇਸ਼ਰ ਉਹਨਾਂ ਨੂੰ ਮਿਲਦਾ ਪਿਆਰਿਓ ਜਿਨ੍ਹਾਂ ਦੀ ਭਗਤੀ ਨਿਸ਼ਕਾਮ ਹੁੰਦੀ ਹੈ। ਤੁਹਾਡੀ ਮੰਗ ਦਰਸਾਉਂਦੀ ਹੈ ਕਿ ਤੁਸੀਂ ਕਿਵੇਂ ਦੇ ਹੋ। ਤੁਹਾਡੀ ਮੰਗ ਤੁਸੀਂ ਸੰਸਾਰੀ ਤੌਰ ਦੇ ਉੱਤੇ ਦੇਖ ਲਓ। ਤੁਸੀਂ ਆਪਣੀ ਤੁਸੀਂ ਵਿਆਹ ਕਰਦੇ ਹੋ, ਤੁਸੀਂ ਕਹਿੰਦੇ ਹੋ ਕਿ ਮੁੰਡੇ ਵਾਲਿਆਂ ਦੀ ਮੰਗ ਤੇ ਨਹੀਂ ਹੈਗੀ ਕੋਈ। ਸੰਸਾਰੀ ਵੀ ਆਪਾਂ ਵੇਖੋ ਕਿੰਨਾ ਕੁਛ ਕਰਦੇ ਹਾਂ, ਬੰਦੇ ਦੀ ਮੰਗ ਦੇ ਹਿਸਾਬ ਨਾਲ ਦੇਖ ਲੈਂਦੇ ਹਾਂ ਬੰਦਾ ਕਿਵੇਂ ਦਾ ਹੋਏਗਾ।
ਤੇ ਇਸ ਕਰਕੇ ਪਿਆਰਿਓ, ਜਿੱਥੇ ਆਪਾਂ ਦੇਖ ਲੈਂਦੇ ਕਿ ਨਹੀਂ ਯਾਰ ਇਹਦੀ ਕੋਈ ਮੰਗ ਨਹੀਂ ਆ, ਬਿਲਕੁਲ ਕਹਿੰਦੇ ਵੀ ਵਾਹ ਯਾਰ ਕਮਾਲ ਦੀ ਗੱਲ ਹੈ। ਕੋਈ ਬੰਦਾ ਤੁਹਾਡਾ ਕੰਮ ਕਰ ਦੇ, ਕੋਈ ਕੰਮ ਕਰਨਾ ਸ਼ੁਰੂ ਕਰ ਦੇ ਤੁਹਾਡਾ, ਕੋਈ ਆ ਕੇ ਤੁਹਾਡੀ ਹੈਲਪ ਕਰਾ ਦੇ, ਤੁਸੀਂ ਕਿ ਯਾਰ ਇਹਦੀ ਕੋਈ ਮੰਗ ਹੀ ਨਾ ਹੋਵੇ ਕਿਤੇ, ਇਹ ਕਿਉਂ ਡਿਆ ਇੱਦਾਂ ਕਰਨਾ। ਫਿਰ ਜਦੋਂ ਤੁਸੀਂ ਕਹਿੰਦੇ ਹੋ ਨਾ ਕਿ ਨਹੀਂ ਇਹ ਉੱਦਾਂ ਹੀ ਕਰਦਾ ਪਿਆ ਵਾ, ਭਾਈ ਇਹਦੀ ਕੋਈ ਮੰਗ ਨਹੀਂ, ਉੱਦਾਂ ਹੀ ਤੇਰੀ ਹੈਲਪ ਕਰਦਾ ਪਿਆ, ਤੁਸੀਂ ਕਹਿੰਦੇ ਵਾਹ ਯਾਰ ਕਮਾਲ ਦਾ ਬੰਦਾ ਹੈ। ਤੇ ਜਦੋਂ ਆਪਾਂ ਭਗਤੀ ਕਰਦੇ ਹਾਂ ਨਾ, ਪਰਮੇਸ਼ਰ ਦੇਖਦਾ ਕੋਈ ਮੰਗ ਹੈ, ਨਹੀਂ ਮੰਗ, ਨਹੀਂ ਮੰਗ, ਮਾਲਕ ਇੰਨਾ ਖੁਸ਼ ਹੋ ਜਾਂਦਾ ਸਾਡੇ ਤੇ, ਉਹ ਸਭ ਕੁਛ ਹੀ ਆਪਣਾ ਸਾਨੂੰ ਦੇ ਦਿੰਦਾ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੇ ਤਾਂ ਸਭ ਜਗ ਤੇਰਾ ਹੋਏ। ਪਰ ਆਪਾਂ ਨਹੀਂ ਚਾਹੁੰਦੇ, ਆਪਾਂ ਨਹੀਂ ਚਾਹੁੰਦੇ ਕਿ ਸਭ ਜਗ ਮੇਰਾ ਹੋਵੇ, ਆਪਾਂ ਨੂੰ ਤਾਂ ਕੁਛ ਹੀ ਚਾਹੀਦਾ ਨਾ। ਆਪਾਂ ਤਾਂ ਉਹ ਕੁਛ ਦੇ ਪਿੱਛੇ ਭੱਜੇ ਫਿਰਦੇ ਹਾਂ ਪਿਆਰਿਓ, ਨਹੀਂ ਮਿਲਿਆ ਕੁਛ ਵੀ ਸਾਨੂੰ, ਇਹ ਗੱਲ ਮੰਨ ਲਿਓ, ਕੁਛ ਨਹੀਂ ਹੈ ਜ਼ਿੰਦਗੀ ਦੇ ਵਿੱਚ। ਉੱਡ ਗਈਆਂ ਸਾਡੀਆਂ ਰਾਤਾਂ ਦੀਆਂ ਨੀਂਦਾਂ, ਕਿੱਥੇ ਆਨੰਦ, ਕਿੱਥੇ ਆ ਖੇੜਾ, ਕਿੱਥੇ ਆ ਸਕੂਨ। ਨੀਂਦ ਦੀਆਂ ਗੋਲੀਆਂ ਖਾ ਕੇ ਵੀ ਸਾਨੂੰ ਨੀਂਦ ਨਹੀਂ ਆ ਰਹੀ ਹੁਣ। ਸੋ ਇਸ ਕਰਕੇ ਬਾਬਾ ਬੁੱਢਾ ਸਾਹਿਬ ਦੇ ਜੀਵਨ ਤੋਂ ਇਹ ਸਬਕ ਲੈ ਕੇ ਚੱਲੋ। ਛੇ ਪਾਤਸ਼ਾਹੀਆਂ ਨੇ ਆਪਣੀ ਹਿੱਕ ਨਾਲ ਲਾ ਕੇ ਰੱਖਿਆ, ਕਾਰਨ ਕਿਉਂਕਿ ਬਾਬਾ ਬੁੱਢਾ ਸਾਹਿਬ ਨੇ ਸਾਰੀ ਜ਼ਿੰਦਗੀ 'ਚ ਗੁਰੂ ਨਾਨਕ ਪਾਤਸ਼ਾਹ ਕੋਲੋਂ ਕੁਛ ਨਹੀਂ ਸੀ ਮੰਗਿਆ ਤੇ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਬਰਾਬਰ ਕਰ ਦਿੱਤਾ। ਇਹੀ ਗੱਲ ਸਤਿਗੁਰ ਦੀ ਬਾਣੀ ਕਹਿੰਦੀ, ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹੇ ਨਿਰਾਸ਼ਾ, ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਕਹਿੰਦੇ ਜਿਹੜੇ ਆਸਾ ਮਨਸਾ ਤੋਂ ਨਿਰਾਸ਼ੇ ਹੋ ਜਾਂਦੇ ਆ, ਪਰਮੇਸ਼ਰ ਐਸੇ ਉਹਨਾਂ ਨੂੰ ਲੀਨ ਕਰ ਲੈਂਦਾ ਜਿਵੇਂ ਪਾਣੀ ਪਾਣੀ ਦੇ ਵਿੱਚ ਜਾ ਕੇ ਲੀਨ ਹੋ ਜਾਂਦਾ ਹੈ। ਨਹੀਂ ਭਾਗ ਲੱਗਣਗੇ ਤੁਹਾਡੀ ਭਗਤੀ ਨੂੰ, ਨਹੀਂ ਮਿਲਣਾ ਪਿਆਰਿਓ ਕੁਛ ਵੀ ਜੇ ਆਹ ਗੁਣ ਆਪਣੀ ਜ਼ਿੰਦਗੀ 'ਚ ਨਹੀਂ ਧਾਰਨ ਕਰੋਗੇ। ਤੇ ਤੇ ਜਿੱਦਣ ਨਿਸ਼ਕਾਮ ਹੋ ਗਏ, ਤੁਸੀਂ ਗੁਰਬਾਣੀ ਪੜ੍ਹ ਰਹੇ ਹੋ, ਤੁਸੀਂ ਕੁਛ ਵੀ ਕਰ ਰਹੇ ਹੋ, ਕਿਸੇ ਤਰੀਕੇ ਨਾਲ ਵੀ ਤੁਸੀਂ ਪਰਮੇਸ਼ਰ ਵਾਲੇ ਮਾਰਗ 'ਤੇ ਚੱਲੇ ਹੋ, ਭਾਵੇਂ ਉਹ ਰਸਤਾ ਗਲਤ ਤਰੀਕੇ ਨਾਲ ਵੀ ਲੱਗੇ ਰਹੋਗੇ, ਮਾਲਕ ਤੁਹਾਡੀ ਮੰਗ ਨਹੀਂ ਦੇਖੇਗਾ, ਮਾਲਕ ਦੇਖੇਗਾ ਵੀ ਇਹ ਨਿਸ਼ਕਾਮ ਹੈ, ਮਾਲਕ ਆਪਣੇ ਆਪ ਤੁਹਾਨੂੰ ਸਹੀ ਰਸਤਾ ਦਿਖਾ ਕੇ ਪਹੁੰਚਾ ਦੇਗਾ। ਕਿਉਂਕਿ ਤੁਸੀਂ ਮੰਗ ਇਹ ਲੈ ਕੇ ਚੱਲੇ ਹੋ ਕਿ ਪਰਮੇਸ਼ਰ ਚਾਹੀਦਾ ਮੈਨੂੰ, ਤੁਹਾਨੂੰ ਰਸਤਾ ਦਿਖਾਊਗਾ ਉਹ ਆਪਣੇ ਆਪ, ਆਪ ਮਿਲਾਊਗਾ ਤੁਹਾਨੂੰ। ਆਪੇ ਮੇਲ ਲਏ ਸੁਖਦਾਤਾ, ਆਪ ਮਿਲਿਆ ਘਰ ਆਏ, ਆਪ ਮਿਲੇਗਾ ਤੁਹਾਨੂੰ ਆ ਕੇ। ਜਦੋਂ ਤੁਹਾਡੀ ਮੰਗਾਂ ਜਿਹੜੀਆਂ ਇੰਨੀਆਂ ਹੁੰਦੀਆਂ ਨੇ, ਪਰਮੇਸ਼ਰ ਦੀ ਮੰਗ ਹੀ ਨਹੀਂ ਹੈ ਤੁਹਾਡੇ ਅੰਦਰ, ਮਾਲਕ ਨੂੰ ਲੋੜ ਹੀ ਨਹੀਂ ਰਸਤਾ ਦਿਖਾਉਣ ਦੀ। ਉਹ ਭਾਈ ਰਸਤਾ ਤੇ ਉਹਨੂੰ ਦਿਖਾਇਆ ਜਾਂਦਾ ਨਾ ਜਿਹਨੇ ਪਰਮੇਸ਼ਰ ਨੂੰ ਮਿਲਣਾ ਹੋਵੇ। ਤੂੰ ਤੇ ਮਿਲਣਾ ਹੀ ਨਹੀਂ ਹੈ ਪਰਮੇਸ਼ਰ ਨੂੰ, ਤੇਰੀ ਤੇ ਮੰਗ ਹੀ ਕੁਝ ਹੋਰ ਹੈ, ਤੇ ਤੈਨੂੰ ਰਸਤਾ ਵੀ ਨਹੀਂ ਦਿਖਾਉਣਾ। ਜਿਹਦੀ ਮੰਗ ਪਰਮੇਸ਼ਰ ਹੈ, ਮਾਲਕ ਆਪੇ ਉਹਨੂੰ ਰਸਤਾ ਵੀ ਦਿਖਾ ਦਿੰਦਾ ਹੈ। ਤੇ ਇੱਦਾਂ ਹੀ ਫਿਰ ਸਕਿੰਟ 'ਚ ਮਿਲਾਪ ਹੁੰਦਾ ਨਾ, ਜਿਹੜਾ ਤੁਸੀਂ ਕਹਿੰਦੇ ਨਾ ਕਿ ਇੱਕ ਸਕਿੰਟ 'ਚ ਪਰਮਾਤਮਾ ਕਿੱਦਾਂ ਮਿਲਦਾ, ਇੱਕ ਸਕਿੰਟ 'ਚ ਹੀ ਮਿਲਦਾ ਹੈ। ਪਰਮੇਸ਼ਰ ਦੇ ਘਰ ਦੀ ਖੇਡ ਇਹ ਹੈ।
ਤਜ ਅਭਿਮਾਨ ਸ਼ਰਨ ਗਉ ਸੰਤਨ ਕੀ, ਮੁਕਤ ਹੋਏ ਖਿਨ ਮਾਹੀ। ਇੱਕ ਖਿਨ ਦੇ ਵਿੱਚ ਸਾਨੂੰ ਮੁਕਤ ਕਰ ਦਿੰਦਾ ਉੱਥੇ। ਸੋ ਇਸ ਕਰਕੇ ਹਰ ਭਗਤੀ ਕਰਨ ਵਾਲੇ ਨੂੰ, ਅਧਿਆਤਮਿਕ ਮਾਰਗ ਤੇ ਚੱਲਣ ਵਾਲੇ ਨੂੰ ਇਹ ਜ਼ਰੂਰ ਆਪਣੇ ਮਨ 'ਚ ਇਹ ਗੱਲ ਟਿਕਾ ਕੇ ਰੱਖਣੀ ਹੈ, ਸਬਕ ਲੈ ਕੇ ਚੱਲੋ, ਕਦੇ ਵੀ ਕੁਛ ਨਹੀਂ ਮੰਗਣਾ। ਤੁਸੀਂ ਨਾ ਮੰਗੋਗੇ, ਮੰਗੋ ਦਾਨ ਠਾਕੁਰ ਨਾਮ ਅਵਰ ਕਛੂ ਮੇਰੇ ਸੰਗ ਨਾ ਚਾਲੂ, ਮੈਂ ਕਿਆ ਮੰਗੂ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਜੇ ਮੰਗਣਾ ਹੀ ਹੈ ਤੇ ਇੱਕ ਪਰਮੇਸ਼ਰ ਦਾ ਨਾਮ ਮੰਗ ਲਓ, ਕਿਉਂਕਿ ਵਿਣ ਤੁਧ ਹੋਰ ਜੇ ਮੰਗਣਾ ਦੇਹ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਤੇ ਜਦੋਂ ਨਾਮ ਦੀ ਦਾਤ ਮੰਗ ਲਈ, ਪਰਮੇਸ਼ਰ ਨੂੰ ਮਿਲਣ ਦੀ ਦਾਤ ਮੰਗ ਲਈ, ਤੇ ਪਿਆਰਿਓ ਦੇਖੋ ਮਾਲਕ ਫਿਰ ਕਿਵੇਂ ਭਾਗ ਲਾਉਂਦਾ ਹੈ। ਇਸ ਕਰਕੇ ਭਗਤੀ ਤੁਹਾਡੀ ਨਹੀਂ ਪਹੁੰਚਣ ਦੇਗੀ। ਉਹ ਜਿਹੜੀਆਂ ਸੰਸਾਰੀ ਮੰਗਾਂ ਨੇ ਉਹ ਇੱਕ ਐਸਾ ਕੋਲੈਸਟਰੋਲ ਹੈ ਜਿਹੜਾ ਤੁਹਾਡੀ ਭਗਤੀ ਨੂੰ, ਤੁਹਾਡੇ ਅਭਿਆਸ ਨੂੰ ਉੱਥੇ ਦੱਬ ਦਿੰਦਾ ਹੈ, ਨਹੀਂ ਪਹੁੰਚਣ ਦੇਗਾ ਮਾਲਕ ਤੱਕ ਉਹ। ਇਸ ਕਰਕੇ ਪਿਆਰਿਓ ਫਿਰ ਆਪਾਂ ਤਾਂ ਹੀ ਕਹਿੰਦੇ ਨੇ ਕਿ ਕਈ ਕਈ ਸਾਲ ਨਿਕਲ ਗਏ ਆ, ਦੱਸੋ ਵੀਰ ਜੀ ਕਿਉਂ ਨਹੀਂ ਹੁੰਦਾ ਪਿਆ। ਹੁਣ ਕਈ ਮੈਸੇਜ ਕਰਦੇ ਆ, ਇੰਨੇ ਸਾਲ ਨਿਕਲ ਗਏ ਸਾਡੇ, ਪੰਜਾਹ ਸਾਲ ਨਿਕਲ ਗਏ ਸਾਡੇ, ਸੱਠ ਸਾਲ ਨਿਕਲ ਗਏ ਸਾਡੇ। ਕਿਉਂ ਪਿਆਰਿਓ? ਕਿਉਂਕਿ ਸੰਸਾਰੀ ਮੰਗਾਂ ਜਿਹੜੀਆਂ ਨੇ ਉਹ ਸਾਡੀ ਭਗਤੀ ਅੱਗੇ ਨਹੀਂ ਚੱਲਣ ਦਿੰਦੀਆਂ, ਉਹ ਸਾਨੂੰ ਉਸ ਪਾਸੇ ਜਾਣ ਹੀ ਨਹੀਂ ਦਿੰਦੀਆਂ, ਮਾਲਕ ਵਾਲੇ ਪਾਸੇ ਹੋਣ ਹੀ ਨਹੀਂ ਦਿੰਦੀਆਂ ਸਾਨੂੰ। ਉਹ ਵੱਧਦੀਆਂ ਜਾਂਦੀਆਂ ਨੇ, ਇੱਕ ਪੂਰੀ ਹੁੰਦੀ ਹੈ, ਚਾਰ ਹੋਰ ਖੜ੍ਹੀਆਂ ਹੋ ਜਾਂਦੀਆਂ ਨੇ। ਸਭ ਕੁਛ ਚਾਹੀਦਾ ਸਾਨੂੰ, ਘਰ ਪਰਿਵਾਰ, ਗੱਡੀ, ਮੋਟਰਸਾਈਕਲ, ਕਾਰੋਬਾਰ, ਸਭ ਕੁਛ ਦੇਗਾ ਪਰਮੇਸ਼ਰ। ਨਿਸ਼ਕਾਮ ਹੋ ਜਾਓ, ਉਹਦੇ ਹੋ ਜਾਓ, ਉਹਦੀ ਭਗਤੀ ਕਰਨੀ ਸ਼ੁਰੂ ਕਰ ਦਿਓ, ਮਾਲਕ ਸਭ ਕੁਛ ਹੀ ਦੇਗਾ ਤੁਹਾਨੂੰ। ਇਹ ਮਤ ਸੋਚੋ ਕਿ ਕੁਛ ਨਹੀਂ ਮਿਲੇਗਾ। ਬਸ ਇਹ ਹੈ ਕਿ ਸਬਕ ਲੈ ਕੇ ਚੱਲੋ ਕਿ ਕੁਛ ਨਹੀਂ ਮੰਗਣਾ ਪਰਮੇਸ਼ਰ ਕੋਲੋਂ। ਦੇਖਿਓ ਫਿਰ ਭਗਤੀ ਕਰਕੇ ਕਿਵੇਂ ਮਾਲਕ ਭਾਗ ਲਾਉਂਦਾ ਹੈ। ਸੋ ਇਸ ਕਰਕੇ ਜੇ ਹੋਰ ਕੋਈ ਜਾਣਕਾਰੀ ਚਾਹੀਦੀ ਇਹਦੇ ਬਾਰੇ, ਭਗਤੀ ਬਾਰੇ, ਹੋਰ ਕੋਈ ਇਹਦੀ ਡੂੰਘਾਈ ਵਿੱਚ ਜਾਣਾ ਚਾਹੁੰਦੇ ਹੋ, ਸਕਰੀਨ 'ਤੇ ਨੰਬਰ ਚੱਲਦਾ ਪਿਆ, ਇਹਨੂੰ ਧਿਆਨ ਨਾਲ ਇੱਕ ਵਾਰੀ ਦੇਖ ਲਿਓ, ਉੱਤੇ ਮੈਸੇਜ ਕਰੋ, WhatsApp message ਕਰੋ, ਕੋਈ ਵੀ ਜਾਣਕਾਰੀ ਤੁਸੀਂ ਲੈਣੀ ਚਾਹੁੰਦੇ ਹੋ ਉਹ ਲੈ ਸਕਦੇ ਹੋ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।